ਕਿਸਾਨ ਇੱਕ ਵਾਰ ਫੇਰ ਇਕੱਠੇ ਹੋ ਗਏ ਨੇ ਅਤੇ ਜਿਹੜੀ ਸਰਕਾਰ ਬਿਨਾਂ ਪੈਸੇ ਦਿੱਤੇ ਕਿਸਾਨਾਂ ਦੀ ਜ਼ਮੀਨ ਜ਼ਬਤ ਕਰ ਰਹੀ ਹੈ ਤੇ ਧੱਕਾਸ਼ਾਹੀ ਕਰ ਰਹੀ ਹੈ, ਉਸ ਦੇ ਖਿਲਾਫ ਕਿਸਾਨ ਪੁਰਜ਼ੋਰ ਜਿਹੜਾ ਉਹ ਮੁਆਵਜ਼ਾ ਲੈਣ ਲਈ ਅਤੇ ਆਪਣੀਆਂ ਰਕਮ ਵਸੂਲਣ ਲਈ ਮੁਜ਼ਾਹਰੇ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਨੇ ਕਿ ਸਾਡੀ ਜ਼ਮੀਨ ਆ ਅਤੇ ਬਿਨਾਂ ਹੱਕ ਦਿੱਤੇ ਸਰਕਾਰ ਇਸ ਨੂੰ ਅਕਵਾਇਰ ਨਹੀਂ ਕਰ ਸਕਦੀ ਅਤੇ ਜਦ ਤੱਕ ਸਾਡੇ ਸਰੀਰ ਦੇ ਵਿੱਚ ਸਾਹ ਨੇ, ਜਿਹੜੀ ਸਰਕਾਰ ਆ ਸਾਡੀ ਜ਼ਮੀਨ ਨਹੀਂ ਖੋਹ ਸਕਦੀ, ਕਿਉਂਕਿ ਇਹ ਸਾਡੇ ਪੁਰਖਾਂ ਦੀ ਜ਼ਮੀਨ ਆ ਅਤੇ ਸਰਕਾਰ ਇਸ ਦੀ ਕੁਛ ਨਹੀਂ ਲੱਗਦੀ। ਸਰਕਾਰ ਜਿੱਥੇ ਚਾਹੁੰਦੀ ਆ ਉੱਥੇ ਆਪਣਾ ਕਬਜ਼ਾ ਕਰਕੇ ਬੈਠ ਜਾਂਦੀ ਆ, ਪਰ ਇਹ ਜ਼ਮੀਨਾਂ ਸਾਡੀਆਂ ਨੇ ਅਤੇ ਬਿਨਾਂ ਮੁਆਵਜ਼ਾ ਦਿੱਤੇ ਜਾਂ ਬਿਨਾਂ ਇਸ ਦਾ ਹੱਕ ਦਿੱਤੇ, ਮੁੱਲ ਦਿੱਤੇ ਅਸੀਂ ਜ਼ਮੀਨਾਂ ਨਹੀਂ ਛੱਡਾਂਗੇ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਤਹਿਸੀਲ ਫਾ- ਅਹ ਜਲਾਲਾਬਾਦ ਦੇ ਪਿੰਡ ਪੀਰੇ ਕੇ ਵਿੱਚ, ਪੀਰੇ ਕੇ ਤਾੜ ਦੇ ਵਿੱਚ ਬਾਰਡਰ ਦੇ ਉੱਤੇ ਖੜੇ ਆ। ਆ ਸਾਡੀ ਪਿੰਡ ਦੀ ਕਮੇਟੀ ਆ ਪਿੰਡ ਦੀ ਪੀਰੇ ਕੇ ਤਾੜ ਦੀ, ਤੇ ਇੱਥੇ ਮੀਟਿੰਗ ਲਾਈ ਆ, ਇਹਨਾਂ ਨਾਲ ਗੱਲਬਾਤ ਕੀਤੀ ਆ। ਜੋ ਸੂਬੇ ਵੱਲੋਂ ਐਲਾਨਿਆ ਹੋਇਆ ਵਾ ਵੀ ਸਾਰੇ ਪੰਜਾਬ 'ਚ ਪਿੰਡਾਂ 'ਚ ਮੀਟਿੰਗਾਂ ਲੱਗਣੀਆਂ, ਅੱਜ ਸਾਰੇ ਪੰਜਾਬ 'ਚ ਪਿੰਡ ਪੱਧਰੀ ਮੀਟਿੰਗਾਂ ਲਾ ਕੇ ਤੇ ਆਪਣੀ ਲਾਮਬੰਦੀ ਕੀਤੀ ਜਾ ਰਹੀ ਆ। ਸਰਕਾਰ ਦੇ ਜ਼ਬਰ ਤੇ ਜ਼ੁਲਮ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ। ਮੋਦੀ ਦਾ ਜਿਹੜਾ ਜ਼ਬਰ ਚੱਲ ਰਿਹਾ ਤੇ ਭਗਵੰਤ ਮਾਨ ਦਾ ਜ਼ਬਰ ਚੱਲ ਰਿਹਾ, ਜਿਹਦੀ ਨਾ ਕੋਈ ਕੁਆਲੀਫਿਕੇਸ਼ਨ ਆ, ਨਾ ਕੋਈ ਕਰੈਕਟਰ ਆ ਤੇ ਨਾ ਹੀ ਕੋਈ ਭਰੋਸੇਯੋਗਤਾ ਵਾ, ਕ੍ਰੈਡੀਬਿਲਟੀ ਆ। ਤੇ ਉਹਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਪਾਣੀ ਗੰਦਾ ਕਰਨ ਦਾ ਇਹਨਾਂ ਲਾਇਸੈਂਸ ਦੇ ਦਿੱਤਾ ਉਦਯੋਗਪਤੀਆਂ ਨੂੰ, ਜਿਸ ਤਰੀਕੇ ਦੀ ਸਿੱਖਿਆ ਨੀਤੀ ਲੈ ਕੇ ਆਇਆ, ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਫਲਾਪ ਹੋਇਆ ਵਾ, ਜਿਸ ਤਰੀਕੇ ਨਾਲ ਇਹਨਾਂ ਦਾ ਹਰ ਚੀਜ਼ ਜਿਹੜੀ ਫਲਾਪ ਹੋਈ ਆ, ਯੂ ਟਰਨ ਲੈ ਰਿਹਾ, ਨਸ਼ੇ ਚੱਲ ਰਹੇ ਉਤਰਾ ਹੀ, ਜਿਸ ਤਰ੍ਹਾਂ ਸ਼ਰਾਬ ਪੀ ਕੇ ਗੰਦੀ ਜ਼ਹਿਰੀਲੀ ਮਰ ਰਹੇ ਆ, ਜਿਸ ਤਰ੍ਹਾਂ ਗਿਆਰਾਂ ਲੀਟਰ ਐਥੋਨੋਲ ਜਿਹੜੀ ਆ, ਮੈਥੋਨੋਲ ਹੈ ਜਿਹੜੀ, ਉਹ ਆ ਰਹੀ ਗੁਜਰਾਤ ਤੋਂ ਤੇ ਲੋਕਾਂ ਨੂੰ ਮਾਰ ਰਿਹਾ ਜ਼ਹਿਰੀਲੀ ਸ਼ਰਾਬ ਨਾਲ, ਜ਼ਹਿਰੀਲੇ ਪਾਣੀ ਨਾਲ, ਜ਼ਹਿਰੀਲੀ ਹਵਾ ਨਾਲ। ਸਾਰੀ ਜਿਹੜੀ ਆ ਕਾਰਪੋਰੇਟ ਦੇ ਹੱਕ 'ਚ ਭਗਵੰਤ ਮਾਨ ਭੁਗਤ ਰਿਹਾ। ਭਾਰਤਮਾਲਾ ਪ੍ਰੋਜੈਕਟ ਦੀਆਂ ਜਿਹੜੀ ਸੜਕਾਂ ਕੱਢ ਰਿਹਾ, ਉਹ ਵੀ ਧੱਕੇ ਨਾਲ ਕੱਢ ਰਿਹਾ ਵੀ ਸਾਰੇ ਸੜਕਾਂ ਕੱਢ ਕੇ ਸਟੋਰ ਬਣਾ ਦੇਣੇ ਆ, ਸਭ ਦੁਕਾਨਦਾਰ ਉਜਾੜ ਦੇਣੇ ਆ, ਸਾਰੇ ਕਿਸਾਨ ਤਬਾਹ ਕਰ ਦੇਣੇ ਆ। ਟਰੰਪ ਦੀ ਜਿਹੜੀ ਨੀਤੀ ਆ ਵੀ ਜਿਹੜਾ ਕਰ ਮੁਕਤ ਵਪਾਰ ਸਮਝੌਤਾ, ਬਿਨਾਂ ਟੈਕਸ ਤੋਂ ਉਹਨਾਂ ਦੀਆਂ ਚੀਜ਼ਾਂ ਆਉਣੀਆਂ, ਇੰਗਲੈਂਡ ਨਾਲ ਵੀ ਕਰ ਲਿਆ, ਉਹਦੇ ਨਾਲ ਅਮਰੀਕਾ ਨਾਲ ਵੀ ਕਰਨ ਜਾ ਰਿਹਾ, ਜਿਹਦੇ ਨਾਲ ਪੂਰਾ ਖੇਤੀ ਕਿੱਤਾ ਜਿਹੜਾ ਉਹ ਸਾਰਾ ਤਬਾਹ ਹੋ ਜਾਣਾ। ਇਹ ਸਾਰਾ ਇਹਨਾਂ ਨੂੰ ਜਾਣੂ ਕਰਾਇਆ ਗਿਆ, ਇਹਨਾਂ ਨੂੰ ਲਾਮਬੰਦੀ ਬਾਰੇ ਦੱਸਿਆ ਗਿਆ, ਕਰਜ਼ੇ ਬਾਰੇ ਦੱਸਿਆ ਗਿਆ, ਕੋਈ ਕਰਜ਼ਾ ਕੁਰਜ਼ਾ ਦੇਣ ਦੀ ਲੋੜ ਨਹੀਂ, ਤਗੜੇ ਹੋ ਜਾਓ, ਨਾ ਕਿਸੇ ਦੀ ਕੁਰਕੀ ਹੋਣ ਦਿਆਂਗੇ, ਨਾ ਗ੍ਰਿਫਤਾਰੀ ਹੋਣ ਦਿਆਂਗੇ, ਨਾ ਕਰਜ਼ਾ ਗਰਾਉਣ ਦਿਆਂਗੇ, ਕਿਉਂਕਿ ਕਾਰਪੋਰੇਟ ਦਾ ਕਰਜ਼ਾ ਅਡਾਨੀਆਂ ਅੰਬਾਨੀਆਂ ਦਾ ਪਿਛਲੇ ਦਸ ਸਾਲਾਂ ਸੋਲਾਂ ਲੱਖ ਕਰੋੜ ਦਾ ਸਰਕਾਰੀ ਖਜ਼ਾਨੇ ਚੋਂ ਖਤਮ ਕੀਤਾ ਕੇਂਦਰ ਸਰਕਾਰ ਨੇ। ਉਹਦੇ ਆਧਾਰ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਖਤਮ ਕੀਤਾ ਜਾਵੇ। ਅਠਾਰਾਂ ਲੱਖ ਕਰੋੜ ਦਾ ਸਾਰੇ ਹਿੰਦੁਸਤਾਨ 'ਚ ਕਰਜ਼ਾ ਵਾ। ਇੱਕ ਸੌ ਪੰਦਰਾਂ ਖੁਦਕੁਸ਼ੀ ਕਰ ਰਹੇ ਆ ਬੰਦੇ ਹਰ ਰੋਜ਼, ਤਿੰਨ ਚਾਰ ਪੰਜਾਬ 'ਚ ਕਰ ਰਹੇ ਆ। ਪੰਜਾਬ ਦੇ ਸਿਰ ਇੱਕ ਲੱਖ ਕਰੋੜ ਦਾ ਕਰਜ਼ਾ ਵਾ। ਇਹ ਸਾਰੇ ਕਰਜ਼ੇ ਲਕੀਰ ਵੱਜੇ, ਇਹ ਸਾਰਾ ਤਾਂ ਇਹਨਾਂ ਕੋਲ ਜਾਣੂ ਕਰਾਇਆਗਾ ਕਿ ਇਹ ਦਫ਼ਤਰ 'ਚ ਰਿਸ਼ਵਤ ਨਹੀਂ ਦੇਣੀ, ਚਿੱਪ ਵਾਲੇ ਮੀਟਰ ਜਿਹੜੇ ਉਹ ਲੱਗਣ ਨਹੀਂ ਦੇਣੇ। ਪੂਰਾ ਇਹਨਾਂ ਨੇ ਮਤੇ ਅੱਜ ਸਾਰੇ ਜਿਹੜੇ ਆ ਪਿੰਡ ਦੇ ਵਿੱਚ ਪਾਸ ਕੀਤੇ ਆ। ਚੜ੍ਹਦੀ ਕਲਾ ਨਾਲ ਇਹ ਲਗਾਤਾਰ ਪੀਰੇ ਕੇ ਪਿੰਡ ਜਿਹੜਾ ਲਾਮਬੰਦੀ ਕਰੂਗਾ ਤੇ ਅੱਗੇ ਜਾਊਗਾ, ਆਪਣੇ ਪਿੰਡ ਦੀ ਰਾਖੀ ਕਰੂਗਾ, ਆਪਣੇ ਸਮਾਜ ਦੀ ਰਾਖੀ ਕਰੂਗਾ, ਆਪਣੇ ਪੰਜਾਬ ਦੀ ਰਾਖੀ ਕਰੂਗਾ, ਆਪਣੇ ਦੇਸ਼ ਦੀ ਰਾਖੀ ਕਰੂਗਾ। ਇਹਨਾਂ ਭਗਵੰਤ ਮਾਨ ਵਰਗੇ ਚੋਰਾਂ ਨੂੰ ਤੇ ਇਹਨਾਂ ਮੋਦੀ ਵਰਗੇ ਸੇਵਾਦਾਰ ਜਿਹੜੇ ਕਾਰਪੋਰੇਟ ਦੇ ਆ, ਉਹਨਾਂ ਨੂੰ ਇਸ ਦੇਸ਼ੋਂ ਭਜਾਊਗਾ ਤੇ ਇਹ ਜਿੱਤ ਜਿਹੜੀ ਆ ਲੋਕਾਂ ਦੀ ਹੋਵੇਗੀ।